ਰਾਤ ਦੇ 12 ਵਜੇ ਸਤਗੁਰਾਂ ਦਾ पिंजरा ਖੁੱਲਿਆ ਹਨੇਰਾ ਸੀ ਬੜੀ ਥਰਕਮੀ ਆਵਾਜ਼ ਵਿੱਚ ਨਿਤਰ ਭਰੇ ਹੋਏ ਕਹਿੰਦਾ ਗੁਰੂ ਦੇਵ ਮੈਂ पिंजरा ਖੋਲ ਦਿੱਤਾ ਆਪ ਚਲੇ ਜਾਓ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਵੀ ਤੂੰ ਕੌਣ ਹੈ ਕਹਿੰਦਾ ਮਹਾਰਾਜ ਅਬਦੁਲ ਖਾਨ ਦਰੋਗਾ ਹਾਂ ਸੱਚੇ ਪਾਤਸ਼ਾਹ ਮੇਰੀ ਨਗਰਾਨੀ ਹੈ ਸਪੋਤਵਾਲੀ ਦੇ ਅੰਦਰ ਮੈਂ ਨਿਗਰਾਨ ਹਾਂ ਮਹਾਰਾਜ ਕਹਿੰਦੇ ਨੇ ਅਬਦਲ ਖਾਨ ਜੇ ਅਸੀਂ ਚਲੇ ਜਾਈਏ ਤੇ ਨਰੰਗਾ ਤੇਰਾ ਕੀ ਹਾਲ ਕਰੂਗਾ ਤੇ ਅਬਦਲ ਖਾਨ ਕਹਿੰਦਾ ਮਹਾਰਾਜ ਸ਼ਾਇਦ ਨਰੰਗਾ ਮੈਨੂੰ ਉਹ ਮੌਤ ਮਾਰੇ ਜਿਹੜੀ ਮੌਤ ਆਪਦੇ ਸਿੱਖਾਂ ਦੇ ਹਿੱਸੇ ਵੀ ਨਾ ਆਈ ਹੋਵੇ ਹਜ਼ੂਰ ਕਹਿੰਦੇ ਨੇ ਅਬਦਲ ਖਾਨ ਕਿੰਨੇ ਕ ਦਿਨ ਦੀ ਸਿੱਖੀ ਆ ਤੇਰੇ ਕੋਲ ਕਹਿੰਦਾ ਮਹਾਰਾਜ ਜਦੋਂ ਤੋਂ ਦਿੱਲੀ ਆਏ ਹੋ ਇਸ कोतਵਾਲੀ ਵਿੱਚ ਉਦੋਂ ਦਾ ਦਰਸ਼ਨ ਕਰ ਰਿਹਾ ਹੈ ਹਜ਼ੂਰ ਕਹਿੰਦੇ ਚੰਦ ਦਿਨਾਂ ਦੀ ਸਿੱਖੀ ਹੈ ਤੇਰੇ ਕੋਲ ਤੇ ਸ਼ਹਾਦਤ ਨੂੰ ਤੇਰਾ ਮਨ ਲਚਾ ਉਠਿਆ ਵੇਖ ਅਸੀਂ ਆਨੰਦਪੁਰ ਸਾਹਿਬ ਤੋਂ ਭੱਜ ਜਾਣ ਵਾਸਤੇ ਨਹੀਂ ਆਏ ਸ਼ਹੀਦ ਹੋਣ ਵਾਸਤੇ ਆਏ ਆ ਦਰਵਾਜ਼ਾ ਬੰਦ ਕਰ ਦੇ ਕਿਉਂਕਿ ਹਜ਼ੂਰ ਨੇ ਕਿਹਾ ਸੀ ਇਹ ਵਾਕ ਕਿ ਬਾਹਾਂ ਜਿੰਨਾ ਦੀ ਪਕੜੀ ਹੈ ਸਿਰ ਦੀਜੇ ਬਾਹਾਂ ਨਾ ਛੋੜੀਏ ਹਜ਼ੂਰ ਦੀ ਸ਼ਹਾਦਤ ਤੋਂ ਬਾਅਦ ਇੱਕ ਵੀ ਜੰਨੂ ਨਹੀਂ ਲਾਹਿਆ ਗਿਆ ਇੱਕ ਵੀ